ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਾਂ ਪਹਿਲਾਂ ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਸੀ ਬੂਮ ਸਪਰੇਅਰ ਬਾਰੇ, ਤੇ ਆਪਾਂ ਕਿਸਾਨ ਵੀਰੋ ਅੜਤਾਲੀ ਕੁ ਦਿਨ ਦੀ ਕਣਕ ਦੇ ਉੱਪਰ ਨਾ ਐਟਲਾਂਟਿਸ ਦਵਾਈ ਕਰੀ ਸੀਗੀ, ਕਿਉਂਕਿ ਜਿਹੜੀ ਐਟਲਾਂਟਿਸ ਦਵਾਈ ਹੈਗੀ ਇਹਨੂੰ ਬਹੁਤ ਘੱਟ ਆਪਣੇ ਕਿਸਾਨ ਵੀਰ ਯੂਜ਼ ਕਰਦੇ ਨੇਗੇ। ਵਧੀਆ ਕਰਦੇ ਵੀ ਨੇ, ਪਰ ਇਹ ਥੋੜ੍ਹਾ ਧੱਕਾ ਮਾਰਨ ਕਰਕੇ ਇਹਨੂੰ ਘੱਟ ਯੂਜ਼ ਕਰਨ ਦਾ ਉਹ ਆ ਕਿਸਾਨ ਵੀਰਾਂ 'ਚ। ਜ਼ਿਆਦਾਤਰ ਆਪਣੇ ਸਲਫੋ ਸਲਫਰੋਨ ਜਾਂ ਟੋਪਿਕ ਐਕਸਲ ਵਗੈਰਾ ਇਹ ਦਵਾਈਆਂ ਕਰਦੇ ਨੇ ਕਿਸਾਨ ਵੀਰ। ਪਰ ਕਿਸਾਨ ਵੀਰੋ, ਮੈਂ ਇੱਕ ਚੀਜ਼ ਬਹੁਤ ਨੋਟ ਕਰੀ ਹੈ ਦਵਾਈ ਦੀ, ਅਤੇ ਇਹਨੇ ਆਪਣੀ ਦਵਾਈ ਨੇ ਕਣਕ ਦਾ ਫੁਟਾਰ ਵੀ ਕਰਾ ਕਰਵਾਇਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ, ਕਣਕ ਦਾ ਕੱਦ ਵੀ ਰੋਕਿਆ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ, ਗੁੱਲੀ ਡੰਡੇ ਨੂੰ ਵੀ ਪੂਰਾ ਫੁੱਲ ਹੰਡਰਡ ਬਟੇ ਹੰਡਰਡ ਰਿਜ਼ਲਟ ਮਿਲਿਆ, ਪੂਰਾ ਫੁੱਲ ਰਿਜ਼ਲਟ ਮਿਲਿਆ ਜਿੱਦਾਂ ਆਪਾਂ ਕਹਿ ਦਈਏ। ਖੈਰ ਆਪਾਂ ਇਹ ਨਹੀਂ ਕਹਿ ਸਕਦੇ ਕਿਉਂਕਿ ਆਪਣੇ ਗੁੱਲੀ ਡੰਡਾ ਘੱਟ ਸੀਗਾ, ਦੂਸਰੇ ਜਿਹੜੇ ਆਪਣੇ ਗੁਆਂਢੀ ਨੇ ਕਰਾਈ ਸੀਗੀ ਉਹਦੇ ਗੁੱਲੀ ਡੰਡਾ ਬਹੁਤ ਹੀ ਜ਼ਿਆਦਾ ਸੀਗਾ, ਉਹਦੇ ਵੀ ਪੂਰਾ ਰਿਜ਼ਲਟ ਟੌਪ ਦਾ ਮਿਲਿਆ ਇਹਦਾ। ਆਪਾਂ ਇਹ ਕਹਿ ਸਕਦੇ ਹਾਂ ਕਿਸਾਨ ਵੀਰੋ ਵਧੀਆ ਦਵਾਈ ਆ। ਹੁਣ ਮੈਂ ਇੱਕ ਸੌ ਸਤਾਸੀ ਜੋ ਕਣਕ ਬੀਜੀ ਹੋਈ ਸੀਗੀ ਉਹਦੇ ਉੱਪਰ ਲੀਹੋਸਿਨ ਦੀ ਸਪਰੇਅ ਕਰਨ ਦੀ ਲੋੜ ਨਹੀਂ, ਕਿਉਂਕਿ ਉਹਦਾ ਕੱਦ ਕੰਟਰੋਲ 'ਚ ਆ ਗਿਆ ਕਣਕ ਦਾ। ਯੂਰੀਆ ਵੀ ਆਪਾਂ ਵਧੀਆ ਦਿੱਤਾ ਸੀਗਾ ਜਿੱਦਾਂ ਜਿੰਨਾ ਰਿਕਮੈਂਡੇਸ਼ਨ ਸੀਗੀ, ਪਰ ਕੱਦ ਠੀਕ ਰਿਹਾ ਕਣਕ ਦਾ, ਵਧੀਆ ਰੋਕ ਲਿਆ ਕਣਕ। ਆਹ ਆਪਣੀ ਦੋ ਸੌ ਬਾਈ ਹੈ, ਇਹ ਤਾਂ ਖੈਰ ਬਹੁਤ ਲੇਟ ਜਾ ਕੇ ਬੀਜੀ ਹੋਈ ਆਪਣੀ ਕਣਕ, ਪਰ ਗੁੱਲੀ ਡੰਡੇ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ, ਪਰ ਕਣਕ ਨੂੰ ਥੋੜ੍ਹੀ ਰੋਕਦੀ ਜ਼ਰੂਰ ਹੈ ਇਹ ਦਵਾਈ, ਅਤੇ ਆਪਾਂ ਨੂੰ ਰਿਜ਼ਲਟ ਪੂਰਾ ਵਧੀਆ ਮਿਲਿਆ ਇਹਦਾ, ਕਿਉਂਕਿ ਪਿਛਲੇ ਸਾਲ ਵੀ ਆਪਾਂ ਨੇ ਕਰੀ ਸੀਗੀ ਅਤੇ ਇਸ ਸਾਲ ਵੀ ਕਰੀ ਆ, ਪੂਰਾ ਵਧੀਆ ਰਿਜ਼ਲਟ ਮਿਲਿਆ। ਦੇਖੋ ਗੁੱਲੀ ਡੰਡਾ ਪੂਰਾ ਪੀਲਾ ਕਰਿਆ ਹੋਇਆ ਇਹਨੇ, ਸੁੱਕੂਗਾ ਪੱਕਾ। ਅਤੇ ਕਿਸਾਨ ਵੀਰੋ, ਇੱਕ ਦੂਜੇ ਨੰਬਰ 'ਤੇ ਨਾ ਮੱਕੀ ਵਾਲੀ ਦਵਾਈ, ਮੱਕੀ ਵਾਲੇ ਵਾਹਣ 'ਤੇ ਕੋਈ ਅਸਰ ਨਹੀਂ ਹੈਗਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਮੱਕੀ 'ਤੇ ਕੋਈ ਅਸਰ ਨਹੀਂ ਇਹਦਾ, ਖੁਸ਼ ਹੋ ਕੇ ਮੱਕੀ ਬੀਜ ਸਕਦੇ ਹੋ ਤੁਸੀਂ ਇਹਦੇ 'ਤੇ, ਕਿਉਂਕਿ ਲੀਡਰ ਇਕੱਲਾ ਲੀਡਰ ਦਾ ਸਾਲਟ ਹੈ ਜਾਂ ਸਲਫੋ ਸਾਲਟ ਇਹੋ ਜਿਹਾ ਜਿਹੜਾ ਮੱਕੀ ਨੂੰ ਮੰਨ ਕੇ ਨਹੀਂ ਹੋਣ ਦਿੰਦਾ। ਇਹ ਸਾਲਟ 'ਚ ਕੋਈ ਮੱਕੀ ਦੀ ਦਿੱਕਤ ਨਹੀਂ ਹੁੰਦੀ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲ ਮਿਲੂਗਾ ਦਵਾਈ ਦਾ ਵੀ। ਖੈਰ ਜਿਨ੍ਹਾਂ ਨੇ ਕਰੀ ਹੋਣੀ, ਮਿਲਿਆ ਵੀ ਹੋਣਾ, ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿੱਦਾਂ ਕਿੱਦਾਂ ਰਿਜ਼ਲਟ ਮਿਲਿਆ, ਤੁਸੀਂ ਕਿਹੜੇ ਢੰਗ ਨਾਲ ਸਪਰੇਅ ਕਰੀ ਸੀਗੀ।
ਪਰ ਆਪਾਂ ਨੂੰ ਰਿਜ਼ਲਟ ਵਧੀਆ ਮਿਲਿਆ ਵੀਰੇ, ਆਪਾਂ ਕੋਈ ਟੌਪਿਕ ਵਗੈਰਾ ਨਹੀਂ ਪਾਈ। ਤੇ ਹਾਂ, ਡੇਢ ਕਿੱਲੇ ਦੇ ਵਿੱਚ ਆਪਾਂ ਮੰਨ ਕੇ ਚਲੋ ਸੱਤ ਵਿੱਘੇ ਦੇ ਵਿੱਚ ਇੱਕ ਅਟਲਾਂਟਿਸ ਦਾ ਡੱਬਾ ਤੇ ਨਾਲ ਇੱਕ ਟੌਪਿਕ ਦਾ ਡੱਬਾ ਦੋਨੇ ਪਾ ਕੇ ਕਰੇ ਨੇਗੇ। ਉਹਦੇ 'ਚ ਕਣਕ ਨੂੰ ਧੱਕਾ ਘੱਟ ਮਾਰਿਆ ਦਵਾਈ ਨੇ, ਤੇ ਜਿੱਥੇ ਆਪਾਂ ਪਾਈ ਨਹੀਂ ਹੈਗੀ ਉੱਥੇ ਥੋੜ੍ਹਾ ਜਿਹਾ ਧੱਕਾ ਮਾਰਿਆ, ਪਰ ਰਿਜ਼ਲਟ ਵਧੀਆ ਮਿਲੇ ਨੇ। ਆਪਾਂ ਇਹ ਕਿਸਾਨ ਵੀਰੋ ਸਾਢੇ ਛੇ ਵਿੱਘੇ ਦੇ ਵਿੱਚ ਮੰਨ ਕੇ ਚਲੋ ਇੱਕ ਪੈਕਟ ਪਾਇਆ, ਇੱਕ ਸੌ ਸੱਠ ਗ੍ਰਾਮ ਦੀ ਜਿਹੜੀ ਡੋਜ਼ ਆਉਂਦੀ ਹੈ ਇਹਦੀ, ਇੱਕ ਡੱਬਾ ਆਪਾਂ ਸਾਢੇ ਛੇ ਵਿੱਘੇ ਥਾਂ ਦੇ ਵਿੱਚ ਪਾਇਆ, ਵਧੀਆ ਰਿਜ਼ਲਟ ਮਿਲੇ ਨੇ ਆਪਾਂ ਨੂੰ। ਕਿਉਂਕਿ ਜੇ ਆਪਾਂ ਜ਼ਿਆਦਾ ਘੱਟ ਡੋਜ਼ ਪਾਈਏ ਕਿਸਾਨ ਵੀਰੋ, ਕਣਕ ਨੂੰ ਬਹੁਤ ਠੋਕ ਦਿੰਦੀਆਂ ਨੇ ਦਵਾਈਆਂ ਜਿਹੜੀਆਂ ਸਟਰੋਂਗ ਸਾਲਟ ਨੇ। ਪਰ ਆਪਣਾ ਇਹ ਸੀਗਾ ਗੁੱਲੀ ਡੰਡਾ ਘੱਟ ਸੀ ਵੀ ਆਪਾਂ ਮਾਰਨਾ ਜੋ ਹੈਗਾ, ਪਰ ਵਧੀਆ ਰਿਜ਼ਲਟ ਮਿਲੇ ਨੇ, ਮਨ ਖੁਸ਼ ਹੈ ਬਿਲਕੁਲ ਐਨ। ਤੁਸੀਂ ਵੀ ਜ਼ਰੂਰ ਦੱਸਿਓ ਕਿਹੜੀ ਸਪਰੇਅ ਕਰੀ ਸੀਗੀ, ਕਿਹਦੇ ਰਿਜ਼ਲਟ ਤੁਹਾਨੂੰ ਵਧੀਆ ਮਿਲੇ ਨੇਗੇ, ਕਿਵੇਂ ਸਪਰੇਅ ਕਰੀ ਸੀ, ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਜਾਣ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।